ਜਿਹੜਾ ਗੁਰੂ ਦੀ ਸੰਗਤ ਕਰਨ ਦੇ ਬਾਵਜੂਦ ਵੀ ਅਛੂਤਾਂ ਦੇ ਨਾਲ ਨਫ਼ਰਤ ਕਰ ਰਿਹਾ ਹੈ, ਬੰਦੇ ਨੂੰ ਬੰਦਾ ਨਹੀਂ ਸਮਝਦਾ, ਮਨੁੱਖ ਨੂੰ ਮਨੁੱਖ ਨਹੀਂ ਸਮਝਦਾ, ਉਹਨਾਂ ਨੂੰ ਅੱਜ ਵੀ ਹੀਣ ਭਾਵਨਾ ਮਹਿਸੂਸ ਕਰਾਂਦਾ ਹੈ, ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਉਹਨੂੰ ਸੰਗਤ ਦੇ ਵਿੱਚ ਆਉਣ ਦੀ ਕੋਈ ਲੋੜ ਨਹੀਂ। ਕੀ ਕਰਨਾ ਸੰਗਤ ਚ ਆ ਕੇ, ਕੀ ਖੱਟਣਾ ਹੈ ਆ ਕੇ? ਮੇਰੇ ਪਾਤਸ਼ਾਹ ਜੀ ਨੂੰ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਹੁੰਦਾ ਕਿ ਕੋਈ ਇਨਸਾਨ ਕਿਸੇ ਦੀ ਗਰੀਬੀ, ਕਿਸੇ ਦੀ ਲਾਚਾਰੀ, ਕਿਸੇ ਦੀ ਸਮਾਜਿਕ ਬੁਰੀ ਦਸ਼ਾ ਦਾ ਮਖੌਲ ਉਡਾਵੇ ਅਤੇ ਉਹਨਾਂ ਵੱਲ ਇਸ਼ਾਰੇ ਕਰਕੇ ਠਹਾਕੇ ਲਾ ਕੇ ਹੱਸੇ। ਮੇਰੇ ਸਤਿਗੁਰ ਪਾਤਸ਼ਾਹ ਆਖਦੇ ਨੇ, ਇਨਸਾਨੀਅਤ ਜਗਾਓ ਆਪ ਦੇ ਅੰਦਰ। ਉਹਨਾਂ ਗਰੀਬਾਂ ਨੂੰ, ਲਤਾੜਿਆਂ ਨੂੰ, ਨੀਵਿਆਂ ਨੂੰ ਵੀ ਇਨਸਾਨ ਹੋਣ ਦਾ ਅਹਿਸਾਸ ਕਰ ਲੈਣ ਦਿਓ, ਇਨਸਾਨ ਵਾਂਗ ਜਿਉ ਲੈਣ ਦਿਓ, ਤੇ ਤੁਸੀਂ ਉਹਨਾਂ